ਵੀਡੀਓ ਬਣਾ ਰਹੇ, ਬਣਾਓ।
ਮੈਂ ਅਸ਼ਵਨੀ ਕੁਮਾਰ ਪੁੱਤਰ ਠਾਕਰਦਾਸ, ਮਾਡਲ ਟਾਊਨ ਤਪਾ। ਮੇਰੀ ਬੇਟੀ ਸੋਨੀਆ ਰਾਣੀ ਨੂੰ 2012 ਚ ਮੈਂ ਉਹਦਾ ਸ਼ਾਦੀ ਬਰਨਾਲਾ ਵਿਖੇ ਸੰਦੀਪ ਸਿੰਘ ਉਰਫ ਸੰਨੀ ਆਪਣੀ ਹੈਸੀਅਤ ਤੋਂ ਵੱਧ ਕੇ ਜੋ ਵੀ ਆਪਣਾ ਉਹਦਾ ਵਿਆਹ ਤੇ ਖਰਚ ਕੀਤਾ ਸੀ, ਜੋ ਮੈਂ ਵੱਧ ਤੋਂ ਵੱਧ ਕਰ ਸਕਦਾ ਸੀ ਕੀਤਾ ਸੀ। ਤੇ ਅੱਜ ਹੁਣ ਮਤਲਬ 14 ਫਰਵਰੀ 2025 ਨੂੰ ਉਹਨਾਂ ਨੇ ਮੇਰੀ ਬੇਟੀ ਦਾ ਕਤਲ ਕਰ ਦਿੱਤਾ। ਉਹਦੇ ਸਹੁਰੇ ਨੇ ਉਹਦੇ ਨਾਲ ਜਿਸਮਾਨੀ ਛੇੜਛਾੜ ਕੀਤੀ, ਮੇਰੀ ਬੇਟੀ ਨਾਲ ਜਿਸਮਾਨੀ ਛੇੜਛਾੜ ਕੀਤੀ। ਉਹਨੇ ਜਦੋਂ ਆਪਣੇ ਘਰ ਵਾਲੇ ਨੂੰ ਦੱਸਿਆ, ਸੰਦੀਪ ਉਰਫ ਸੰਨੀ ਨੂੰ ਦੱਸਿਆ, ਤਾਂ ਉਸਨੇ ਕਿਹਾ ਤੂੰ ਜਾਣ ਜਾਂ ਪਾਪਾ ਜਾਣੇ। ਉਹਨੇ ਆਪਣੀ ਸੱਸ ਨੂੰ ਦੱਸਿਆ ਤਾਂ ਸੱਸ ਨੇ ਵੀ ਕੋਈ ਇੰਨਾ ਕੋਈ ਖਾਸ ਉਹ ਨਹੀਂ ਕੀਤਾ। ਤਾਂ ਜਦੋਂ ਉਹਨੇ ਆਪਦੀ ਮੰਮਾ ਨੂੰ ਘਰ ਤਪਾ ਮੰਡੀ ਪੇਕੇ ਘਰ ਦੱਸਿਆ ਤਾਂ ਉਹਨਾਂ ਨੇ ਕਿਹਾ, ਹਾਂ ਤੂੰ ਪੇਕੇ ਘਰ ਕਿਉਂ ਦੱਸਿਆ? ਤੂੰ ਪੇਕੇ ਘਰ ਵੀ ਇਸ ਵਿੱਚ ਤੂੰ ਇਹਨੇ ਘਰ ਦੀ ਗੱਲ ਘਰ 'ਚ ਰੱਖਣੀ ਸੀਗੀ ਵੀ ਇਹ ਸਾਡੀ ਬਦਨਾਮੀ ਹੋਏਗੀ। ਇਹ ਬੇਇੱਜ਼ਤੀ ਦੇ ਡਰਦੇ ਨੇ ਵੀ ਹਾਂ ਸਾਡੀ ਬਦਨਾਮੀ ਹੋਏਗੀ, ਤਾਂ ਉਹਨਾਂ ਨੇ ਮੇਰੀ ਬੇਟੀ ਦਾ ਕਤਲ ਕਰ ਦਿੱਤਾ। 2-3 ਦਿਨ, 2 ਦਿਨਾਂ ਦੇ ਵਿੱਚ ਹੀ ਕਤਲ ਕਰ ਦਿੱਤਾ। ਤੇ ਜਦੋਂ ਉਹਨਾਂ ਅਸੀਂ ਸਾਨੂੰ ਫੋਨ ਕੇ ਗੁਆਂਢੀਆਂ ਦਾ ਫੋਨ ਆਇਆ, ਪਹਿਲਾਂ ਕਿਸੇ ਦਾ ਗੁਆਂਢੀ ਦਾ ਫੋਨ ਆਇਆ ਸੀ। ਉਹ ਜਦੋਂ ਉਹਨੂੰ ਪੁੱਛਿਆ ਵੀ ਮੈਂ ਕੀ ਗੱਲ ਹੋਈ ਆ ਮੇਰੀ ਬੇਟੀ ਦਾ, ਦੱਸ ਤਾਂ ਦਿਓ। ਕਹਿੰਦੇ ਤੁਸੀਂ ਹੁਣੀ ਆ ਜਾਓ। ਜਦੋਂ ਉਹਨਾਂ ਨੇ ਕਿਹਾ ਵੀ ਹੁਣੀ ਆ ਜਾਓ, ਮੈਂ ਫਿਰ 5-7 ਮਿੰਟ ਬਾਅਦ ਉਹ ਸੰਦੀਪ ਸਿੰਘ ਮੇਰੇ ਪ੍ਰਾਹੁਣੇ ਦਾ ਫੋਨ ਆਇਆ ਤਾਂ ਉਹ ਕਹਿੰਦਾ ਪਾਪਾ ਹੁਣੀ ਆ ਜਾਓ। ਮੈਂ ਹੁਣ ਮੈਨੂੰ ਅੱਜ ਤਾਂ ਦੱਸਦੇ ਕੀ ਹੋਇਆ ਕੀ ਹੈ ਮੇਰੀ ਬੇਟੀ ਨੂੰ। ਕਹਿੰਦੇ ਜੀ ਉਹਦੀ ਮੌਤ ਹੋ ਚੁੱਕੀ ਹੈ। ਜਦੋਂ ਅਸੀਂ 5-7 ਮਿੰਟਾਂ ਬਾਅਦ ਹੀ ਅਸੀਂ ਇੱਥੋਂ ਮੇਰੇ ਯਾਰ ਦੋਸਤ ਮਿੱਤਰ ਤੇ ਹੋਰ ਸਾਰੇ ਇੱਥੋਂ ਚੱਲ ਪਏ, ਤਾਂ ਸਾਡੇ ਜਾਣ ਤੋਂ ਅਸੀਂ 20-25 ਮਿੰਟ, 20 ਮਿੰਟਾਂ 'ਚ ਹੀ ਉੱਥੇ ਪਹੁੰਚ ਗਏ। ਸਾਡੇ ਜਾਣ ਤੋਂ ਪਹਿਲਾਂ 70, 80, 100 ਕਿਲੋਮੀਟਰ ਤੋਂ ਰਿਸ਼ਤੇਦਾਰ ਦੂਰ ਦੂਰ ਵਾਲੇ ਤਾਂ ਉਹ ਘਰ ਬੈਠੇ ਸੀਗੇ, ਹਾਜ਼ਰ ਹੋ ਚੁੱਕੇ ਸੀਗੇ। ਸਾਨੂੰ ਬਾਅਦ 'ਚ ਦੱਸਿਆ ਗਿਆ। ਇਹਦਾ ਮਤਲਬ ਇਹਨਾਂ ਦੀ ਇਹ ਮਨ ਘੜੰਤ ਉਹ ਸੀ, ਇੱਕ ਸਾਜ਼ਿਸ਼ ਹੈ, ਸਾਜ਼ਿਸ਼ ਤਹਿਤ ਉਹਦੀ ਨੂੰ ਮਾਰਿਆ ਗਿਆ। ਜਦੋਂ ਅਸੀਂ ਉੱਥੇ ਪਹੁੰਚੇ ਤਾਂ ਮੇਰੀ ਬੇਟੀ ਦੀ ਲਾਸ਼ ਦੀਵਾਨ ਤੇ ਪਈ ਸੀ, ਤਾਂ ਮੈਥੋਂ ਇਹ ਦੇਖ ਕੇ ਭੁੱਬਾਂ ਮਾਰ ਕੇ ਰੋਣ ਲੱਗ ਪਿਆ, ਮੈਥੋਂ ਰਿਹਾ ਨਹੀਂ ਗਿਆ। ਮੈਂ ਦੇਖਿਆ ਤਾਂ ਅੱਜ ਬੇਟੀ ਨੂੰ ਐ ਜਿਵੇਂ ਦੇਖਿਆ ਵੀ ਹੁਣੀ ਉੱਠੂਗੀ, ਪਰ ਕਿੱਥੇ, ਉਹ ਤੱਕ ਪਰਮਾਤਮਾ ਕੋਲ ਜਾ ਚੁੱਕੀ ਸੀ। ਮੈਂ ਜਦੋਂ ਮੌਕੇ ਤੇ ਦੇਖਿਆ ਤਾਂ ਮੇਰੇ ਯਾਰ ਦੋਸਤ ਜੋ ਮੇਰੇ ਨਾਲ ਸੀਗੇ, ਤਾਂ ਪੁਲਿਸ ਨੂੰ ਪਹਿਲੀ ਇਨਫੋਰਮੇਸ਼ਨ ਮੇਰੇ ਯਾਰ ਦੋਸਤ ਨੇ ਕੀਤੀ ਵੀ ਇਹ ਉਹਨਾਂ ਜਦੋਂ ਉਹਨੇ ਪੁਲਿਸ ਟਾਈਮ ਲਾ ਕੇ ਫਿਰ ਵੀ ਇਹ ਬਾਅਦ ਚ ਆਈ, ਤਾਂ ਦੂਜੀ ਵਾਰ ਫੇਰ ਫੋਨ ਕੀਤਾ ਵੀ ਇੱਕ ਅੱਧਾ ਕੋਈ ਹੋਰ ਮਰ ਜੂਗਾ, ਫੇਰ ਆਉਂਗੇ ਤੁਸੀਂ? ਤਾਂ ਉਸ ਤੋਂ ਬਾਅਦ ਪੁਲਿਸ ਆਈ। ਪੁਲਿਸ ਨੇ ਜਦੋਂ ਆਈ ਤਾਂ ਮੈਂ ਦੋਸ਼ੀ ਜਗਦੀਸ਼ ਲਾਲ ਨੂੰ, ਸਹੁਰਾ, ਮੇਰੀ ਬੇਟੀ ਦਾ ਸਹੁਰਾ, ਉਹਨੂੰ ਮੌਕੇ ਤੇ ਹੀ ਅਰੈਸਟ ਕਰਾਇਆ। ਤੇ ਉਸ ਤੋਂ ਬਾਅਦ ਜੋ ਪੁਲਿਸ ਆਈ ਤਾਂ ਉਹਨਾਂ ਨੇ ਬੇਟੀ ਦੀ ਡੈੱਡ ਬੋਡੀ ਨੂੰ ਹਸਪਤਾਲ ਐਂਬੂਲੈਂਸ ਰਾਹੀਂ ਭੇਜਿਆ। ਤਾਂ ਜਦੋਂ ਮੈਂ ਉਹਨੂੰ ਗ੍ਰਿਫਤਾਰੀ ਤੋਂ ਬਾਅਦ ਫਿਰ ਉਸ ਤੋਂ ਬਾਅਦ ਅਸੀਂ ਪੁਲਿਸ ਥਾਣਾ ਬਰਨਾਲਾ ਵਿਖੇ ਚਲੇ ਗਏ। ਪੁਲਿਸ ਥਾਣਾ ਬਰਨਾਲਾ ਵਿਖੇ 2 ਦਿਨਾਂ ਦੀ ਜਦੋਜਹਿਦ ਬਾਅਦ FIR ਦਰਜ ਕੀਤੀ ਗਈ। FIR number 56/25, 14/2/2025। ਅਗਲੇ ਦਿਨ ਤੱਕ ਸਾਨੂੰ ਇੰਨਾ ਹਰਾਸ ਕੀਤਾ ਗਿਆ। ਅੱਜ ਅਗਲੇ ਦਿਨ ਉੱਥੇ ਪੁਲਿਸ ਸਿਟੀ 2 ਬਰਨਾਲਾ ਵਿਖੇ ਜਦੋਂ ਸਾਡੇ ਬੇਟੀਆਂ ਨੂੰਹਾਂ ਧੀਆਂ ਸੜਕ ਤੇ ਬੈਠੀਆਂ ਜਾਮ ਲਾਇਆ, 3 ਘੰਟੇ 4 ਘੰਟੇ ਜਾਮ ਲਾਇਆ, ਤਾਂ ਉਸ ਤੋਂ ਬਾਅਦ ਪੁਲਿਸ ਨੇ FIR ਦਰਜ ਕੀਤੀ, FIR 'ਚ ਵਾਧਾ ਕੀਤਾ ਤੇ ਉਸ ਤੋਂ ਅਗਲੇ ਦਿਨ ਫਿਰ ਪੋਸਟਮਾਰਟਮ ਤੋਂ ਦੀ ਰਿਪੋਰਟ ਤੋਂ ਬਾਅਦ ਅਸੀਂ ਤਪਾ ਵਿਖੇ ਸੰਸਕਾਰ ਕੀਤਾ। ਮੇਰੀ ਸਰਕਾਰ ਤੋਂ, ਪੁਲਿਸ ਤੋਂ, ਪ੍ਰਸ਼ਾਸਨ ਤੋਂ ਪੁਰਜ਼ੋਰ ਮੰਗ ਹੈ, ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਮੇਰੀ ਬੇਟੀ ਨੂੰ ਇਨਸਾਫ ਦਵਾਇਆ ਜਾਵੇ ਤੇ ਦੋਸ਼ੀਆਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ। ਇਹੋ ਜਿਹਾ ਸਮਾਜ ਦੇ ਵਿੱਚ ਕਿਸੇ ਵੀ ਨੂੰਹ ਧੀ ਨਾਲ, ਭੈਣਾਂ ਭਰਾ ਕਿਸੇ ਨਾਲ ਨਾ ਹੋਵੇ। ਮੈਂ ਪਰਮਾਤਮਾ ਕੋਲ ਹੱਥ ਜੋੜ ਕੇ ਬੇਨਤੀ ਕਰਦਾ, ਸਾਰੀਆਂ ਨੂੰਹਾਂ ਧੀਆਂ ਭੈਣ ਭਰਾ ਬੱਚੇ ਸਭ ਦੇ ਇੱਕੋ ਜਿਹੇ ਸਾਂਝੇ ਨੇ। ਮਤਲਬ ਇਹ ਸਮਾਜ ਦੇ ਵਿੱਚ ਇਹੋ ਜਿਹੇ ਲੋਕ ਕਲੰਕ ਨੇ ਜਿਹੜੇ ਇਹੋ ਜਿਹਾ ਕੁਝ ਕਰਦੇ ਨੇ, ਉਹਨਾਂ ਨੂੰ ਸਜ਼ਾ ਦਿੱਤੀ ਜਾਵੇ ਉਹਨਾਂ ਨੂੰ। ਸਰ, ਮੈਂ CM ਸਾਹਿਬ ਨੂੰ ਵੀ 2 ਮਾਰਚ 2025 ਨੂੰ ਈਮੇਲ, ਆਪਦੇ ਫੋਨ ਤੋਂ ਈਮੇਲ ਪਾਈ ਸੀ। ਉਹਨਾਂ ਨੇ 5/3/25 ਨੂੰ ਈਮੇਲ ਦਾ 5/3/25 ਨੂੰ ਈਮੇਲ ਤੇ ਜਵਾਬ ਦਿੱਤਾ ਤਾਂ ਉਹਨਾਂ
ਕੀ ਮੰਗ ਕਰਦੇ ਹੋ?
ਲਓ।
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ! ਮੇਰੇ ਬੇਟੀ ਦੇ ਦੋਸ਼ੀਆਂ ਨੂੰ ਗ੍ਰਿਫਤਾਰ ਕਰੋ! ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ! ਮੇਰੀ ਬੇਟੀ ਸੋਨੀਆ ਰਾਣੀ ਦੇ ਦੋਸ਼ੀਆਂ ਨੂੰ ਗ੍ਰਿਫਤਾਰ ਕਰੋ! ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ! ਪੰਜਾਬ ਪੁਲਿਸ ਨੂੰ ਇੱਕ ਮਹੀਨਾ ਹੋ ਗਿਆ, ਉਹਨਾਂ ਨੂੰ ਦੋਸ਼ੀਆਂ ਨੂੰ ਗ੍ਰਿਫਤਾਰ ਨਹੀਂ ਕਰ ਰਹੀ। ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ! ਮੈਂ ਇੱਕ ਗਰੀਬ ਆਦਮੀ ਹਾਂ, ਧਨਾਢ ਬੰਦੇ ਹੋਣ ਕਰਕੇ ਪੈਸੇ ਦਾ ਬੋਲਬਾਲਾ ਹੈ, ਪੁਲਿਸ ਉਹਨਾਂ ਨੂੰ ਗ੍ਰਿਫਤਾਰ ਨਹੀਂ ਕਰ ਰਹੀ। ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ! ਪੰਜਾਬ ਪੁਲਿਸ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਭਗਵੰਤ ਮਾਨ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਭਗਵੰਤ ਮਾਨ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਅੱਜ ਤਪੇ ਦੀਆਂ ਸਾਰੀਆਂ ਧਾਰਮਿਕ ਸਮਾਜਿਕ ਜਥੇਬੰਦੀਆਂ ਅਸ਼ਵਨੀ ਜੀ ਦੇ ਇੱਕ ਛੋਟੇ ਜਿਹੇ ਸੱਦੇ ਉੱਪਰ ਅਗਰਵਾਲ ਧਰਮਸ਼ਾਲਾ ਦੇ ਵਿੱਚ ਇਕੱਤਰ ਹੋਏ ਨੇ। ਉਹਦਾ ਕਾਰਨ ਹੈ ਵੀ ਅੱਜ 1 ਮਹੀਨਾ 2 ਦਿਨ ਹੋ ਚੁੱਕੇ ਹੈ, ਇਹਨਾਂ ਦੀ ਬੇਟੀ ਦਾ ਕਤਲ ਹੋ ਗਿਆ ਸੀ ਬਰਨਾਲੇ ਵਿਖੇ, ਸਹੁਰਾ ਪਰਿਵਾਰ ਵੱਲੋਂ ਕੀਤਾ ਗਿਆ।
ਉਹਦੇ ਸਹਿਤ ਅਸ਼ਵਨੀ ਜੀ ਪਰਿਵਾਰ ਸਮੇਤ ਡੈਪੂਟੇਸ਼ਨ ਮੁਤਾਬਕ ਐਸਐਸਪੀ ਸਾਹਿਬ ਨੂੰ ਵੀ ਮਿਲੇ ਅਤੇ ਮੌਜੂਦਾ ਡੀਐਸਪੀ ਸਾਹਿਬ ਨੂੰ ਵੀ ਮਿਲੇ, ਪਰ ਹਜੇ ਤੱਕ ਦੋ ਦੋਸ਼ੀ ਜਿਹੜੇ ਨੇ ਉਹ ਪੁਲਿਸ ਵੱਲੋਂ ਫੜੇ ਨਹੀਂ ਗਏ। ਅਸ਼ਵਨੀ ਕੁਮਾਰ ਜੀ ਦੇ ਦੱਸਣ ਮੁਤਾਬਕ ਜਿਹੜੇ ਦੋਸ਼ੀ ਨੇ ਉਹ ਸ਼ਰੇਆਮ ਘੁੰਮ ਰਹੇ ਨੇ, ਉਹਨਾਂ ਨੂੰ ਪੁਲਿਸ ਫੜ ਨਹੀਂ ਰਹੀ। ਇਹ ਬਹੁਤ ਮਾੜੀ ਗੱਲ ਹੈ। ਇਹ ਜਿਹੜਾ ਸਮਾਜ ਦੇ ਵਿੱਚ ਬਹੁਤ ਮਾੜਾ ਮੈਸੇਜ ਜਾ ਰਿਹਾ ਹੈ। ਤਾਂ ਜਿਹੜੀਆਂ ਜਿੰਨੀਆਂ ਇੱਥੇ ਧਾਰਮਿਕ, ਸਮਾਜਿਕ, ਵਪਾਰਕ ਜਥੇਬੰਦੀਆਂ ਇਕੱਠੀਆਂ ਹੋਈਆਂ, ਉਹ ਸਾਡੇ ਸਾਰੇ ਹੀ ਤੁਹਾਡੇ ਸਤਿਕਾਰਯੋਗ ਪ੍ਰੈਸ ਵਾਲਿਆਂ ਤਹਿਤ ਇੱਕ ਸੁਨੇਹਾ ਦੇਣਾ ਚਾਹੁੰਦੇ ਆ ਪ੍ਰਸ਼ਾਸਨ ਨੂੰ ਵੀ ਜੇ ਆਉਣ ਵਾਲੇ 3 ਦਿਨਾਂ ਦੇ ਅੰਦਰ ਅੰਦਰ ਤੁਸੀਂ ਦੋਸ਼ੀਆਂ ਨੂੰ ਗ੍ਰਿਫਤਾਰ ਨਾ ਕੀਤਾ ਤਾਂ ਤਪਾ ਬੰਦ ਕਰਕੇ ਉੱਥੇ ਧਰਨਾ ਲਾਵਾਂਗੇ, ਜੋ ਲੜਾਈ ਲੜਨੀ ਪਈ ਉਹ ਡਟ ਕੇ ਲੜਾਂਗੇ ਤੇ ਜਿਹੜੇ ਕਾਤਲਾਂ ਨੂੰ ਹੈ ਅੰਦਰ ਕਰਾਵਾਂਗੇ।
ਜੇ ਪੁਲਿਸ ਨੇ ਇਹਨਾਂ ਨੂੰ ਗ੍ਰਿਫਤਾਰ ਨਾ ਕੀਤਾ ਤਾਂ ਮੈਂ ਆਪਦੀ ਜਾਨ ਖਤਰੇ ਵਿੱਚ ਪਾ ਕੇ ਆਪਦੀ ਬੇਟੀ ਵਾਸਤੇ ਜੋ ਵੀ ਕੋਈ ਚੱਕਾ ਜਾਮ ਕਰਨਾ ਪਵੇ ਜਾਂ ਕੋਈ ਹੋਰ ਕਰਨਾ ਪਵੇ ਤਾਂ ਮੈਂ ਉਹ ਵੀ ਕਰਨ ਨੂੰ ਕਰਾਂਗਾ। ਤਪਾ ਨਿਵਾਸੀਆਂ ਨੂੰ, ਧਾਰਮਿਕ ਸਥਾਨਾਂ ਨੂੰ, ਸਾਰਿਆਂ ਨੂੰ ਇਹਨਾਂ ਨੂੰ ਕਹਿ ਕੇ ਵੀ ਮੇਰੇ ਨਾਲ ਮੇਰੀ ਮਦਦ ਕਰੋ ਵੀ ਉਹ ਤਾਂ।
ਸਿੱਧਾ ਕਰੋ।